ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਦੀ ਚੋਣ ਮੁਹਿੰਮ ਨੂੰ ਉਸ ਵੇਲੇ ਵੱਡਾ ਹੁਲਾਰਾ ਮਿਲਿਆ, ਜਦੋਂ ਕੋਰ ਕਮੇਟੀ ਦੇ ਮੈਂਬਰ ਹਰਜੋਤ ਸਿੰਘ ਮਾਂਗਟ ਦੇ ਗ੍ਰਹਿ ਵਿਖੇ ਰੱਖੀ ਗਈ ਅਕਾਲੀ ਦਲ ਦੀ ਮੀਟਿੰਗ ਨੇ ਇੱਕ ਵੱਡਾ ਰੈਲੀ ਦਾ ਰੂਪ ਧਾਰਨ ਕਰ ਲਿਆ। ਵੱਡੇ ਇਕੱਠ ਨੂੰ ਦੇਖ ਗਦਗਦ ਹੋਏ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਨੇ ਜਿੱਥੇ ਸਭ ਤੋਂ ਪਹਿਲਾਂ ਪੁੱਜੇ ਹੋਏ ਲੋਕਾਂ ਦਾ ਧੰਨਵਾਦ ਕੀਤਾ, ਉੱਥੇ ਹੀ ਹਰਜੋਤ ਸਿੰਘ ਮਾਂਗਟ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ। ਆਓ ਦੇਖਦੇ ਹਾਂ ਮਾਛੀਵਾੜੇ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਇਹ ਖਾਸ ਰਿਪੋਰਟ।
ਪਿੰਡ ਖੇੜਾ ਵਿਖੇ ਤੇ ਕੀ ਕਹਿਣਾ ਚਾਹੁੰਦੇ ਹੋ, ਇਕੱਠ ਬੜਾ ਭਾਰੀ?
ਅੱਜ ਨਗਰ ਖੇੜਾ ਵਿਖੇ ਹਰਜੋਤ ਸਿੰਘ ਮਾਂਗਟ ਹੋਣਾਂ ਵੱਲੋਂ ਬਹੁਤ ਵੱਡਾ ਸਮਾਗਮ ਨਾਲ ਦੇ ਨਗਰਾਂ ਨੂੰ ਨਾਲ ਲੈ ਕੇ ਰੱਖਿਆ ਗਿਆ ਸੀਗਾ। ਸਵੇਰ ਤੋਂ ਹੀ ਸਰਦਾਰ ਪਰਮਜੀਤ ਸਿੰਘ ਢਿੱਲੋਂ ਹੋਣਾਂ ਦੀ ਪੂਰੀ ਟੀਮ ਦੀ ਅਗਵਾਈ ਦੇ ਵਿੱਚ ਅਸੀਂ ਪਿੰਡਾਂ ਦੇ ਦੌਰੇ ਤੇ ਆ। ਵੱਡੇ ਵੱਡੇ ਇਕੱਠ ਦੇ ਰੂਪ ਦੇ ਵਿੱਚ ਸੰਗਤ ਜਿਹੜੀ ਆ ਭਰਵਾਂ ਸਵਾਗਤ ਕਰ ਰਹੀ ਆ। ਮੈਂ ਸਮਝਦਾ ਕਿ ਲੋਕਾਂ ਨੂੰ ਇਹ ਗੱਲ ਦਾ ਅਹਿਸਾਸ ਹੋ ਚੁੱਕਿਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਮੋਹਰੀ ਹੋਏਗਾ ਔਰ ਪੰਜਾਬ ਦੇ ਹਿੱਤਾਂ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਆ। ਅਸੀਂ ਇਸ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ। ਸੋ ਮੈਂ ਬੇਨਤੀ ਕਰਦਾ ਕਿ ਆਪਾਂ ਸਾਰੇ ਰਲ ਕੇ ਰੰਗਲੇ ਪੰਜਾਬ ਦੀ ਸ਼ੁਰੂਆਤ ਹੁਣ ਕਰੀਏ ਔਰ ਅਸਲੀ ਤਬਦੀਲੀ ਇਹਨਾਂ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਵਿੱਚ ਆਏਗੀ।
ਖਾਲਸਾ ਜੀ, ਗੱਲ ਕਰੀਏ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜਾ ਦੌਰਾ ਹੋ ਰਹੇ ਨੇ, ਉਹਦਾ ਵਿਰੋਧ ਹੋ ਰਿਹਾ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਤਾਂ ਜਿਹੜਾ ਕੋਈ ਜੋ ਕੁਝ ਕਰੂਗਾ ਉਹਨੂੰ ਭੁਗਤਣਾ ਪਊਗਾ, ਚਾਹੇ ਕੋਈ ਬੰਦਾ ਸਰਕਾਰ 'ਚ ਹੈ ਜਾਂ ਸਰਕਾਰ 'ਚੋਂ ਨਹੀਂ ਹੈ। ਜਿਹੜਾ ਬੰਦਾ ਵੀ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰੂਗਾ, ਉਹਨੂੰ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਹੀ ਪਊਗਾ। ਮੈਂ ਸਮਝਦਾ ਕਿ ਸਰਕਾਰ ਕੋਲੇ ਕਰਨ ਨੂੰ ਕੋਈ ਚੀਜ਼ ਨਹੀਂ, ਦਿਖਾਉਣ ਨੂੰ ਕੁਛ ਹੈ ਨਹੀਂ। ਕੇਵਲ ਤੇ ਕੇਵਲ ਦੂਜੇ ਬੰਦਿਆਂ ਦੇ ਬਾਰੇ ਅਪਸ਼ਬਦ ਬੋਲਣੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ, ਹਾਸੇ ਖੇਡਿਆਂ ਦੀ ਰਾਜਨੀਤੀ ਮੌਜੂਦਾ ਸਰਕਾਰ ਕਰ ਰਹੀ ਹੈ।
ਖਾਲਸਾ ਜੀ, ਹੁਣ ਤੱਕ ਕਿੰਨੇ ਕੁ ਹਲਕਿਆਂ ਦਾ ਦੌਰਾ ਕਰ ਚੁੱਕੇ ਹੋ ਜੀ?
ਸਾਰੇ ਹਲਕੇ ਪੂਰੇ ਹੋ ਗਏ, ਹੁਣ ਇਹ ਦੂਸਰਾ ਦੌਰਾ ਵਾ, ਪਿੰਡ-ਪਿੰਡ ਅਸੀਂ ਜਾ ਰਹੇ ਹਾਂ। ਭਾਰੀ ਸਹਿਯੋਗ ਜਿਹੜਾ ਲੋਕਾਂ ਦੀ ਤਰਫ ਤੋਂ ਸਾਨੂੰ ਮਿਲ ਰਿਹਾ।
ਕੁਝ ਦੂਜੀਆਂ ਪਾਰਟੀਆਂ ਤੋਂ ਵੀ ਵਰਕਰਾਂ ਨੇ ਸਮਰਥਨ ਦਿੱਤਾ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਜੀ, ਸ਼ਾਮਲ ਹੋਣ ਦੇ
ਕੱਲ੍ਹ ਵੀ ਕਾਫੀ ਅਸੀਂ ਬੰਦੇ ਸ਼ਾਮਲ ਕੀਤੇ ਨੇ, ਅਮਰਗੜ੍ਹ ਗਏ ਆ। ਲੋਕ ਮੈਨੂੰ ਆਪ ਸੰਪਰਕ ਕਰ ਰਹੇ ਨੇ ਕਿ ਇਸ ਚੋਣ ਦੇ ਵਿੱਚ ਅਸੀਂ ਪਾਰਟੀ ਪੱਧਰ ਤੌਰ ਤੇ ਉੱਠ ਕੇ ਤੁਹਾਡਾ ਸਾਥ ਦਿਆਂਗੇ।
ਬੀਜੇਪੀ ਦੀ ਗੱਲ ਕਰੀਏ ਜੀ, ਬੀਜੇਪੀ ਤੋਂ ਹੁਣ ਤੱਕ ਉਮੀਦਵਾਰ ਦਾ ਐਲਾਨ ਨਹੀਂ ਹੋ ਸਕਿਆ ਫਤਿਹਗੜ੍ਹ ਸਾਹਿਬ ਤੋਂ, ਤੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਦੇਖੋ, ਪਾਰਟੀ ਵੱਡੀ ਹੈ, ਬੰਦਾ ਤਾਂ ਉਹਨਾਂ ਨੇ ਖੜਾਉਣਾ ਹੈ। ਠੀਕ ਹੈ ਕਿ ਕਈ ਵਾਰੀ ਸਮਾਂ ਲੱਗ ਜਾਂਦਾ ਹੁੰਦਾ, ਉਹ ਬੰਦਾ ਲੱਭ ਰਹੇ ਨੇ, ਜਿੱਦਣ ਮਿਲ ਗਿਆ ਜ਼ਰੂਰ ਲੈ ਕੇ ਆਉਣਗੇ।
ਵਿਰੋਧ ਵੀ ਦੇਖਿਆ ਜਾ ਰਿਹਾ ਕਿਸਾਨੀ ਵੱਲੋਂ ਜਿਹੜਾ ਹੋ ਰਿਹਾ, ਉਹਦਾ ਵੀ ਕਾਰਨ ਹੋ ਸਕਦਾ?
ਬਿਲਕੁਲ ਹੋਊਗਾ, ਸਾਡਾ ਤਾਂ ਕੋਈ ਵਿਰੋਧ ਨਹੀਂ ਹੈ ਜੀ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕਿਸਾਨਾਂ ਦੇ ਮੁੱਦਿਆਂ ਨੂੰ ਮੁੱਖ ਰੱਖ ਕੇ ਭਾਜਪਾ ਨਾਲ ਨਾਤਾ ਤੋੜਿਆ। ਹਾਂ, ਦੂਸਰੀਆਂ ਪਾਰਟੀਆਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਕਰਨਾ ਪੈ ਰਿਹਾ ਵਿਰੋਧ ਦਾ ਸਾਹਮਣਾ, ਕਿਉਂਕਿ ਪੰਜਾਬ ਦੇ ਅੰਦਰ, ਪਿੰਡਾਂ ਦੇ ਅੰਦਰ ਐਸਜੀਪੀਸੀ ਜਿਹੜੀ ਅਕਾਲੀ ਦਲ ਦੀ ਵੱਡੀ ਲੀਡ ਹੈ, ਉਹ ਪਿਛਲੇ ਸਮਿਆਂ ਦੇ ਵਿੱਚ ਭਾਜਪਾ ਔਰ ਅਕਾਲੀ ਦਲ ਇਕੱਠੇ ਹੋ ਕੇ ਲੜਦੇ ਸੀ ਤਾਂ ਆਉਂਦੀ ਸੀ। ਇਸ ਵਾਰ ਅਸੀਂ ਇਕੱਲੇ ਲੜ ਰਹੇ ਹਾਂ, ਜਿਹਦਾ ਨੁਕਸਾਨ ਇਕੱਲਾ ਭਾਜਪਾ ਨੂੰ ਹੋਣਾ, ਸ਼੍ਰੋਮਣੀ ਅਕਾਲੀ ਦਲ ਨੂੰ ਉਵੇਂ ਹੀ ਵੱਡੀ ਲੀਡ ਮਿਲਣੀ।
ਖਾਲਸਾ ਜੀ, ਆਮ ਆਦਮੀ ਪਾਰਟੀ ਦੇ 2.5 ਸਾਲਾਂ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਜੀ?
ਜ਼ੀਰੋ। ਕੋਈ ਪ੍ਰੋਗਰਾਮ ਨਹੀਂ, ਕੋਈ ਪ੍ਰੋਗਰਾਮ ਦੀ ਇੰਪਲੀਮੈਂਟੇਸ਼ਨ ਨਹੀਂ, ਕੋਈ ਸਰਕਾਰ ਨਹੀਂ, ਕੇਵਲ ਫੜੋ ਫੜੀ ਦੀ ਰਾਜਨੀਤੀ, ਹਾਸਾ ਖੇਡਾ, ਚੁਟਕਲੇ, ਮਸ਼ਕਰੀਆਂ, ਦੂਜਿਆਂ ਨੂੰ ਨੀਵਾਂ ਦਿਖਾਉਣ ਦੀ ਰਾਜਨੀਤੀ ਤੇ।
ਪਰ ਜਿਹੜਾ ਉਹ ਕਹਿੰਦੇ ਨੇ ਜੀ ਅਸੀਂ 75 ਸਾਲਾਂ ਦੇ ਵਿੱਚ ਜੋ ਨਹੀਂ ਹੋ ਪਾਇਆ, ਅਸੀਂ ਬਹੁਤ ਵੱਡਾ ਬਦਲਾਅ ਲੈ ਕੇ ਆਏ।
1 ਤਰੀਕ ਨੂੰ ਇਹ ਚੀਜ਼ ਦਾ ਨਤੀਜਾ ਲੋਕ ਦੇਣਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ 13-0 ਦਾ ਨਾਅਰੇ ਦੇ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਇਸ ਵੇਲੇ ਤਾਂ ਅਸੀਂ ਵੀ ਕਹਿੰਦੇ ਹਾਂ ਸਾਰੀਆਂ ਸੀਟਾਂ ਅਸੀਂ ਜਿੱਤਾਂਗੇ। ਅਕਾਲੀ ਦਲ ਵੀ ਅਸੀਂ ਜਿੱਤਾਂਗੇ। ਅਸੀਂ ਵੀ ਕਹਿੰਦੇ ਹਾਂ ਸਾਡੀ ਸਰਕਾਰ ਆ, ਲੋਕ ਇਹਨਾਂ ਤੋਂ ਦੁਖੀ ਨੇ ਸਰਕਾਰ ਤੋਂ, ਸਾਡੀ ਜਿੱਤ ਹੋਈ।
ਆਪਣੇ ਹਲਕੇ 'ਚ ਦੋਨੋਂ ਵਿਰੋਧੀ ਨੇ, ਕਾਂਗਰਸੀ ਉਮੀਦਵਾਰ ਤੇ ਦੂਸਰਾ ਆਮ ਆਦਮੀ ਪਾਰਟੀ ਦਾ ਉਮੀਦਵਾਰ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੋਏ ਕਾਂਗਰਸੀਆਂ ਨਾਲ ਮੇਰਾ ਮੁਕਾਬਲਾ ਇੱਕ ਸਿੱਧੇ ਤੌਰ ਤੇ ਆ, ਇੱਕ ਅਸਿੱਧੇ ਤੌਰ ਤੇ ਆਇਆ ਹੋਇਆ, ਕਿਉਂਕਿ ਇਹਨਾਂ ਦੋਨਾਂ ਪਾਰਟੀਆਂ ਦਾ ਪੂਰੇ ਦੇਸ਼ ਦੇ ਅੰਦਰ ਸਮਝੌਤਾ, ਖੁੱਲੇ ਸਮਝੌਤੇ ਨਾਲ ਸੀਟਾਂ ਵੰਡ ਕੇ ਲੜ ਰਹੇ ਨੇ। ਪੰਜਾਬ 'ਚ ਕੇਵਲ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਸਾਹਮਣੋ ਸਾਹਮਣੇ ਇਲੈਕਸ਼ਨ ਲੜੀ ਜਾ ਰਹੀ ਆ, ਹਾਲਾਂਕਿ ਆਮ ਆਦਮੀ ਪਾਰਟੀ ਨੂੰ ਕੈਂਡੀਡੇਟ ਵੀ ਕਾਂਗਰਸ ਨੇ ਹੀ ਦਿੱਤਾ।
ਤੁਸੀਂ ਕਿਹੜੇ ਮੁੱਖ ਮੁੱਦੇ ਲੈ ਕੇ ਆਏ ਹੋ ਜੀ ਹੁਣ ਚੋਣ ਦੇ ਵਿੱਚ? ਕਿਹੜੇ ਮੁੱਖ ਮੁੱਦੇ ਆ ਅਕਾਲੀ ਦਲ ਦੇ?
3-4 ਦਿਨਾਂ ਦੇ ਵਿੱਚ ਵਿੱਚ ਚੋਣ ਮਨੋਰਥ ਪੱਤਰ ਜਾਰੀ ਹੋ ਰਿਹਾ। ਇਸ ਵੇਲੇ ਪ੍ਰਧਾਨ ਜੀ ਨੇ, ਉਹਨਾਂ ਦਾ ਇਖਤਿਆਰ ਆ, ਮੈਂ ਕਹਿ ਨਹੀਂ ਸਕਦਾ। 3-4 ਦਿਨਾਂ ਬਾਅਦ ਪੂਰਾ ਹਲਕਾ ਘੁੰਮ ਕੇ ਜੋ ਜੋ ਵੀ ਲੋਕਾਂ ਦੀ ਡਿਮਾਂਡ ਸੀ ਸੈਂਟਰ ਗਵਰਨਮੈਂਟ ਨਾਲ ਰਿਲੇਟਡ ਜਾਂ ਜਿਹੜੀਆਂ ਜਿਹੜੀਆਂ ਸਕੀਮਾਂ ਨਾਲ ਰਿਲੇਟਡ, ਉਹ ਮੈਂ ਦੱਸਤੀਆਂ। ਉਹ ਖਰੜਾ ਅਸੀਂ ਤਿਆਰ ਕਰਕੇ ਕੱਢ ਦੇਣਾ ਵਾ। ਚੋਣ ਮਨੋਰਥ ਪੱਤਰ ਦੇ ਵਿੱਚ ਸਾਰਾ ਕੁਝ ਆ ਜਾਣਾ ਕਿ ਅਸੀਂ ਕੀ ਕੀ ਲੈ ਕੇ ਆ ਰਹੇ।
ਕੱਲ੍ਹ ਨੂੰ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਤਾਂ ਜੀ ਇਹਦੀ ਵੋਟ ਕਿਹਨੂੰ ਜਾਂਦੀ ਆ? ਬੀਜੇਪੀ ਨੂੰ ਜਾਂਦੀ ਆ ਜਾਂ ਕਿਸੇ ਹੋਰ ਪਾਰਟੀ ਨੂੰ ਜਾਂਦੀ ਆ ਜੀ?
ਜਿਹੜੀਆਂ ਗੱਲਾਂ ਨੂੰ ਲੈ ਕੇ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਨਾਲੋਂ ਤੋੜ ਵਿਛੋੜਾ ਕੀਤਾ, ਉਹ ਗੱਲਾਂ ਸਟੈਂਡ ਕਰਦੀਆਂ ਨੇ। ਜਿਹੜਾ ਬੰਦਾ ਸਾਡੀ ਕਿਸਾਨੀ ਦੇ ਮਸਲੇ, ਸਾਡੇ ਬੰਦੀ ਸਿੰਘਾਂ ਦੇ ਮਸਲੇ, ਪੰਜਾਬ ਦੇ ਖੇਤਰੀ ਮਸਲਿਆਂ ਨੂੰ ਜਿਹੜੀ ਪਾਰਟੀ ਹੱਲ ਕਰੂਗੀ, ਅਸੀਂ ਉਹਦੇ ਨਾਲ ਜਾਵਾਂਗੇ। ਨਹੀਂ ਤੇ ਲੋਕ ਸਭਾ ਦੇ ਵਿੱਚ ਇਕੱਲੇ ਬੈਠਣ ਦਾ ਪ੍ਰੋਵੀਜ਼ਨ ਵੀ ਹੈਗਾ ਵਾ, ਵੱਖਰੇ ਗਰੁੱਪ ਦੀ ਮਾਨਤਾ ਵੀ ਮਿਲਦੀ ਆ, ਇਕੱਲੇ ਵੀ ਬੈਠਿਆ ਜਾ ਸਕਦਾ ਵਾ, ਦੋਨਾਂ ਪਾਰਟੀਆਂ ਤੋਂ ਬਿਨਾਂ ਵੀ ਗੁੱਠ ਜੋੜਾ।